ਕਹਿਣਾ ਚਾਹੋਗੇ ਜੀ?
ਮੇਰਾ ਨਾਮ ਸਵਰਾਜ ਢਿੱਲੋਂ ਆ ਜੀ। ਮੇਰੀ ਵਾਈਫ ਨਿਸ਼ਾ ਢਿੱਲੋਂ ਵਾਰਡ ਨੰਬਰ 81 ਤੋਂ ਸਾਡੇ ਵਾਰਡ ਵਾਸੀਆਂ ਦੇ ਪਿਆਰ ਤੇ ਸਹਿਯੋਗ ਦੇ ਨਾਲ ਬਹੁਤ ਵੱਡੀ ਲੀਡ ਤੇ, ਲਗਭਗ ਅੰਮ੍ਰਿਤਸਰ ਤੋਂ ਸਭ ਤੋਂ ਵੱਡੀ ਲੀਡ ਤੇ 3400-3500 ਵੋਟ ਦੇ ਉੱਤੇ ਜਿੱਤੀ ਹੈ। ਇਸ ਕਰਕੇ ਮੈਂ ਆਪਣੇ ਵਾਰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਤੇ ਦਿਨ ਰਾਤ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹੂੰਗਾ, ਜਿਨ੍ਹਾਂ ਨੇ ਮੇਰੇ ਉੱਤੇ ਇੰਨਾ ਭਰੋਸਾ ਜਤਾਇਆ ਤੇ ਮੇਰੀ ਵਾਈਫ ਨੂੰ ਇੰਨੀਆਂ ਵੋਟਾਂ ਨਾਲ ਜਿਤਾਇਆ। ਤੇ ਮੈਂ ਧੰਨਵਾਦੀ ਹਾਂ ਆਪਣੀ ਪਾਰਟੀ ਦਾ, ਕਾਂਗਰਸ ਦਾ, ਪ੍ਰਤਾਪ ਸਿੰਘ ਜੀ ਬਾਜਵਾ ਜੀ ਦਾ, ਰਾਜਾ ਵੜਿੰਗ ਜੀ ਦਾ, ਓਪੀ ਸੋਨੀ ਸਾਹਿਬ ਦਾ ਤੇ ਗੁਰਜੀਤ ਔਜਲਾ ਜੀ ਦਾ, ਡਾਕਟਰ ਰਾਜਕੁਮਾਰ ਜੀ ਦਾ, ਜਿਨ੍ਹਾਂ ਨੇ ਮੈਨੂੰ ਟਿਕਟ ਨਾਲ ਨਵਾਜਿਆ ਤੇ ਇਲੈਕਸ਼ਨ ਲੜਨ ਦਾ ਮੌਕਾ ਦਿੱਤਾ।
ਇਲਾਕੇ 'ਚ ਕਿਹੜੇ ਕਿਹੜੇ ਕੰਮ ਹੋਣ ਵਾਲੇ ਆ ਹੁਣ?
ਇਲਾਕੇ ਦੇ ਵਿੱਚ ਜੀ ਕਾਫੀ ਕੰਮ ਪਿਛਲੇ 5 ਸਾਲਾਂ 'ਚ ਕਰਾਏ ਸੀ, ਪਰ ਮੇਰੀ ਵਾਰਡ ਨਾ ਬਹੁਤ ਵੱਡੀ ਹੋ ਗਈ ਆ। ਕਾਫੀ ਨਵਾਂ ਏਰੀਆ ਜੁੜ ਗਿਆ ਵਾ, ਜਿਹਦੇ ਵਿੱਚ ਡਿਵੈਲਪਮੈਂਟ, ਗਲੀਆਂ ਬਣਨ ਵਾਲੀਆਂ ਵਾ, ਸੀਵਰੇਜ ਦੀ ਬੜੀ ਵੱਡੀ ਪ੍ਰੋਬਲਮ ਆ, ਵਾਟਰ ਸਪਲਾਈ ਦੀ ਬਹੁਤ ਵੱਡੀ ਪ੍ਰੋਬਲਮ ਆ। ਪਹਿਲ ਦੇ ਆਧਾਰ ਤੇ ਮੈਂ ਲੋਕਾਂ ਦੀਆਂ ਇਹ ਮੁਸ਼ਕਲਾਂ ਹੱਲ ਕਰਾਊਂਗਾ।
ਇਲਾਕਾ ਵਾਸੀਆਂ ਨੇ ਵੋਟ ਪਾ ਕੇ ਜਿਤਾਇਆ, ਕੀ ਕਹਿਣਾ ਚਾਹੋਗੇ ਇਲਾਕਾ ਵਾਸੀਆਂ ਨੂੰ?
ਮੈਂ ਇਲਾਕਾ ਵਾਸੀਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਦੋਵੇਂ ਹੱਥ ਜੋੜ ਕੇ ਉਹਨਾਂ ਦਾ ਧੰਨਵਾਦ ਕਰਦਾ।
ਹੁਣ ਇਲਾਕੇ ਦੇ ਵਿਕਾਸ ਕਾਰਜ ਚੱਲਦੇ ਰਹਿਣਗੇ?
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।